Hello students, welcome to JT Education. ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬ ਜੀਕੇ ਦੇ MCQ discuss ਕਰਾਂਗੇ। ਪਹਿਲਾ ਕੁਐਸਚਨ ਹੈ ਜੀ, What is the official script of Punjab? Punjab ਦੀ ਅਧਿਕਾਰਿਕ ਲਿਪੀ ਕਿਹੜੀ ਹੈ? ਇਹਦੀ ਸਹੀ ਆਨਸਰ ਹੈ ਜੀ ਗੁਰਮੁਖੀ ਲਿਪੀ। ਦੂਸਰਾ ਕੁਐਸਚਨ ਹੈ ਜੀ, In which year did the Chhota Ghallughara occur? ਛੋਟਾ ਘੱਲੂਘਾਰਾ ਜੀ ਕਿਹੜੇ ਸਾਲ ਵਾਪਰਿਆ ਸੀ? ਇਹਦੀ ਸਹੀ ਆਪਸ਼ਨ ਹੈ ਜੀ 1746। ਉਸ ਸਮੇਂ ਪੰਜਾਬ ਦਾ ਗਵਰਨਰ ਯਾਹੀਆ ਖਾਨ ਸੀ। ਤੇ ਜੇ ਪੁੱਛ ਲਿਆ ਜਾਂਦਾ ਹੈ ਛੋਟਾ ਘੱਲੂਘਾਰਾ ਕਿਹੜੀ ਜਗ੍ਹਾ ਵਾਪਰਿਆ ਸੀ, ਤਾਂ ਅਜੋਕੇ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਜੀ ਕਾਹਨੂਵਾਲ ਛੰਬ 'ਚ ਵਾਪਰਿਆ ਸੀ। ਤੀਸਰਾ ਕੁਐਸਚਨ ਹੈ ਜੀ, Who was the first lady chief minister of Punjab? ਪਹਿਲੀ ਵਾਰ ਕੋਈ ਮਹਿਲਾ ਮੁੱਖ ਮੰਤਰੀ ਬਣੀ ਸੀ ਜੀ ਪੰਜਾਬ ਦੀ, ਤਾਂ ਉਹ ਕਿਹੜੀ ਸੀ? ਇਹਦੀ ਸਹੀ ਆਪਸ਼ਨ ਹੈ ਜੀ ਸੀ ਆਪਸ਼ਨ, ਰਜਿੰਦਰ ਕੌਰ ਭੱਠਲ। ਇਹ ਪੰਜਾਬ ਦੀ ਜੀ 14ਵੇਂ ਨੰਬਰ ਵਾਲੀ ਸੀਐਮ ਸੀ ਤੇ ਪਹਿਲੀ ਵਾਰ ਕੋਈ ਮਹਿਲਾ ਸੀ ਜਿਹੜੀ ਮੁੱਖ ਮੰਤਰੀ ਬਣੀ ਆ। ਜੇ ਪੂਰੇ ਭਾਰਤ ਵਿੱਚ ਪੁੱਛ ਲਿਆ ਜਾਂਦਾ ਹੈ ਤਾਂ ਜੀ 8ਵੇਂ ਨੰਬਰ ਤੇ ਸੀ ਜੇ ਕੋਈ ਮਹਿਲਾ ਮੁੱਖ ਮੰਤਰੀ ਬਣੀ ਹੋਵੇ। ਉਸ ਤੋਂ ਬਾਅਦ ਹੈ ਜੀ fourth question, When was Punjabi declared the official language of Punjab? Punjabi ਨੂੰ ਪੰਜਾਬ ਦੀ ਆਫੀਸ਼ੀਅਲ ਲੈਂਗੁਏਜ ਹੈ ਜੀ ਕਦੋਂ ਡਿਕਲੇਅਰ ਕੀਤਾ ਗਿਆ? ਇਹਦੀ ਸਹੀ ਆਪਸ਼ਨ ਹੈ ਜੀ ਸੀ ਆਪਸ਼ਨ, 1966। 1 ਨਵੰਬਰ 1966 ਨੂੰ ਜਦੋਂ ਅੱਜ ਕੱਲ੍ਹ ਦਾ ਪੰਜਾਬ ਬਣਿਆ, ਉਸੇ ਦਿਨ ਪੰਜਾਬੀ ਨੂੰ ਪੰਜਾਬ ਦੀ ਜਿਹੜੀ ਆ ਆਫੀਸ਼ੀਅਲ ਲੈਂਗੁਏਜ ਹੈ ਡਿਕਲੇਅਰ ਕਰ ਦਿੱਤਾ ਗਿਆ। ਨੈਕਸਟ ਹੈ ਜੀ, Which battle led to the annexation of Punjab into British India? British Bharat ਦੇ ਵਿੱਚ ਜੀ ਪੰਜਾਬ ਨੂੰ ਕਿਹੜੀ ਲੜਾਈ ਤੋਂ ਬਾਅਦ ਸ਼ਾਮਲ ਕਰ ਲਿਆ ਗਿਆ ਸੀ? ਇਹਦੀ ਸਹੀ ਆਪਸ਼ਨ ਹੈ ਜੀ ਬੈਟਲ ਆਫ ਗੁਜਰਾਤ। ਜਦੋਂ ਦੂਜਾ ਐਂਗਲੋ ਸਿੱਖ ਯੁੱਧ ਚੱਲ ਰਿਹਾ ਸੀ, ਜਿਹੜਾ ਦੂਸਰਾ ਐਂਗਲੋ ਸਿੱਖ ਯੁੱਧ ਚੱਲ ਰਿਹਾ ਸੀ, ਜਿਹੜਾ 1848 ਤੇ 1849 ਦੇ ਵਿੱਚ ਹੋਇਆ ਸੀ ਜੀ, ਉਹਦੀ ਆਖਰੀ ਲੜਾਈ ਸੀ ਬੈਟਲ ਆਫ ਗੁਜਰਾਤ, ਜਿਹਦੇ ਤੋਂ ਬਾਅਦ ਪੰਜਾਬ ਨੂੰ ਬ੍ਰਿਟਿਸ਼ ਰਾਜ ਵਿੱਚ ਸ਼ਾਮਿਲ ਕਰ ਲਿਆ ਗਿਆ ਸੀ। ਬੈਟਲ ਆਫ ਗੁਜਰਾਤ ਨੂੰ ਬੰਦੂਕਾਂ ਦੀ ਲੜਾਈ ਵੀ ਕਿਹਾ ਜਾਂਦਾ ਹੈ। ਨੈਕਸਟ ਹੈ ਜੀ, Which city of Punjab is known as Virat ਦੀ ਨਗਰੀ? ਨਿਕਨੇਮ ਆ ਗਿਆ ਜੀ, ਵਿਰਾਟ ਦੀ ਨਗਰੀ ਪੰਜਾਬ ਦੇ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? ਇਹਦੀ ਸਹੀ ਆਪਸ਼ਨ ਹੈ ਜੀ ਦਸੂਆ, ਜਿਹੜਾ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ ਹੈ। ਵਿਰਾਟ ਨਾਮ ਦਾ ਇੱਕ ਰਾਜਾ ਹੋਇਆ ਜੀ, ਜਿਹਦਾ ਜ਼ਿਕਰ ਮਹਾਭਾਰਤ ਦੇ ਵਿੱਚ ਮਿਲਦਾ ਹੈ। ਨੈਕਸਟ ਕੁਐਸਚਨ ਹੈ ਜੀ, When did the present Punjab come into existence? ਮੌਜੂਦਾ ਪੰਜਾਬ ਹੈ ਜੀ ਕਦੋਂ ਹੋਂਦ ਦੇ ਵਿੱਚ ਆਇਆ ਸੀ? ਸਹੀ ਆਪਸ਼ਨ ਹੈ ਜੀ 1966। 1 ਨਵੰਬਰ 1966 ਨੂੰ ਅੱਜ ਕੱਲ੍ਹ ਦਾ ਪੰਜਾਬ ਬਣਿਆ। 1 ਨਵੰਬਰ ਨੂੰ ਆਪਾਂ ਪੰਜਾਬ ਡੇ ਮਨਾਉਂਦੇ ਹਾਂ। ਨੈਕਸਟ ਹੈ ਜੀ, Which is the largest district in Punjab by area? ਖੇਤਰਫਲ ਪੱਖੋਂ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਹੈ ਜੀ ਜਾਂ ਜ਼ਿਲ੍ਹਾ ਕਿਹੜਾ ਹੈ? ਸਹੀ ਆਪਸ਼ਨ ਹੈ ਜੀ ਫਿਰੋਜ਼ਪੁਰ ਜ਼ਿਲ੍ਹਾ। ਜੇ ਸਭ ਤੋਂ ਛੋਟਾ ਪੁੱਛ ਲਿਆ ਜਾਂਦਾ ਹੈ ਤਾਂ ਉਹ ਹੈਗਾ ਜੀ ਕਪੂਰਥਲਾ ਜ਼ਿਲ੍ਹਾ ਖੇਤਰਫਲ ਦੇ ਪੱਖੋਂ। ਨੈਕਸਟ ਕੁਐਸਚਨ ਹੈ ਜੀ, Who was the first governor of Punjab? 1947 ਦੀ ਗੱਲ ਹੈ ਜੀ, ਜਦੋਂ ਵੰਡ ਹੋਈ ਹੈ ਭਾਰਤ ਦੀ, ਤਾਂ ਪੰਜਾਬ ਦਾ ਪਹਿਲਾ ਗਵਰਨਰ ਕਿਹੜਾ ਸੀ? ਤਾਂ ਉਹ ਹੈਗਾ ਜੀ ਮਿਸਟਰ ਚੰਦੂ ਲਾਲ ਤ੍ਰਿਵੇਦੀ। ਜੇ 1966 ਤੋਂ ਆ ਜਾਂਦਾ ਕਿ ਜਦੋਂ ਨਵਾਂ ਪੰਜਾਬ ਬਣਿਆ ਜੀ ਉਸ ਸਮੇਂ ਕਿਹੜਾ ਸੀ, ਤਾਂ ਉਹ ਸੀ ਜੀ ਧਰਮਵੀਰ।
ਨੈਕਸਟ ਹੈ ਜੀ, Ram Tirath Temple situated in which city of Punjab? Ram Tirath ਨਾਮ ਦਾ ਜਿਹੜਾ ਮੰਦਿਰ ਹੈ ਜੀ, ਉਹ ਪੰਜਾਬ ਦੇ ਕਿਹੜੇ ਸ਼ਹਿਰ 'ਚ ਹੈ? ਸਹੀ ਆਪਸ਼ਨ ਹੈ ਜੀ ਬੀ ਆਪਸ਼ਨ, ਅੰਮ੍ਰਿਤਸਰ ਦੇ ਵਿੱਚ। ਜਿਹੜਾ ਰਾਮ ਤੀਰਥ ਮੰਦਿਰ ਹੈ ਜੀ, ਰਮਾਇਣ ਦੇ ਵਿੱਚ ਲਵ ਤੇ ਕੁਸ਼ ਹੋਏ ਨੇ, ਜਿਹੜੇ ਕਿ ਭਗਵਾਨ ਰਾਮ ਦੇ ਪੁੱਤਰ ਮੰਨੇ ਜਾਂਦੇ ਨੇ, ਉਹਨਾਂ ਦੇ ਜਨਮ ਸਥਾਨ ਨੂੰ ਰਾਮ ਤੀਰਥ ਮੰਦਿਰ ਕਿਹਾ ਜਾਂਦਾ ਆ ਤੇ ਇੱਥੇ ਹੀ ਮਾਤਾ ਸੀਤਾ ਜੀ ਵਾਲਮੀਕੀ, ਰਿਸ਼ੀ ਵਾਲਮੀਕ ਕੋਲ ਰਹੇ ਸੀ। ਨੈਕਸਟ ਹੈ ਜੀ, Which city is known as the Manchester of Punjab? Punjab the Manchester ਹੈ ਜੀ ਲੁਧਿਆਣੇ ਜ਼ਿਲ੍ਹੇ ਨੂੰ ਕਿਹਾ ਜਾਂਦਾ ਹੈ। ਇਹ ਕੱਪੜੇ ਤੇ ਹੋਜ਼ਰੀ ਦੇ ਲਈ ਮਸ਼ਹੂਰ ਹੈ। Which river is known as the sorrow of Punjab? ਦੁੱਖ ਦੀ ਨਦੀ ਵਜੋਂ ਪੰਜਾਬ ਦੀ ਜੀ ਕਿਹੜੀ ਨਦੀ ਨੂੰ ਜਾਣਿਆ ਜਾਂਦਾ ਹੈ? ਸਹੀ ਆਪਸ਼ਨ ਹੈ ਜੀ ਡੀ, ਘੱਗਰ ਦਰਿਆ, ਕਿਉਂਕਿ ਇਹਦੇ ਵਿੱਚ ਬਰਸਾਤੀ ਮੌਸਮਾਂ 'ਚ ਹੜ੍ਹ ਆ ਜਾਂਦੇ ਨੇ ਤੇ ਪੰਜਾਬ ਨੂੰ ਕਾਫੀ ਨੁਕਸਾਨ ਹੁੰਦਾ ਹੈ। ਜਿਹੜਾ ਬਿਆਸ, ਸਤਲੁਜ ਤੇ ਰਾਵੀ ਦਰਿਆ ਨੇ ਜੀ, ਇਹ ਬਾਰਾਮਾਸੀ ਦਰਿਆ ਨੇ। ਨੈਕਸਟ ਹੈ ਜੀ, Who was the founder of the city of Amritsar? Amritsar ਸ਼ਹਿਰ ਹੈ ਜੀ ਕਿਹਦੇ ਦੇ ਸੰਸਥਾਪਕ ਕੌਣ ਨੇ? ਇਹਦੀ ਸਹੀ ਆਪਸ਼ਨ ਹੈ ਜੀ ਚੌਥੇ ਗੁਰੂ, ਗੁਰੂ ਰਾਮਦਾਸ ਜੀ ਤੇ ਸ਼ਹਿਰ ਦਾ ਪੁਰਾਣਾ ਨਾਮ ਸੀ ਜੀ ਚੱਕ ਰਾਮਦਾਸ। ਨੈਕਸਟ ਹੈ ਜੀ 14th question, Which festival is celebrated as the harvest festival in Punjab? Punjab ਦਾ ਜੀ ਫਸਲਾਂ ਦੇ ਤਿਉਹਾਰ ਵਜੋਂ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ ਜੀ? ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਜੇ ਲੋਹੜੀ ਪੁੱਛ ਲਈ ਜਾਂਦੀ ਹੈ ਜੀ ਕਦੋਂ ਮਨਾਈ ਜਾਂਦੀ ਹੈ, ਤਾਂ ਇਹ ਜੀ ਪੋਹ ਦੀ ਆਖਰੀ ਰਾਤ ਨੂੰ ਮਨਾਈ ਜਾਂਦੀ ਹੈ, ਆਖਰੀ ਰਾਤ ਨੂੰ। ਤੇ ਮਾਘੀ ਹੈ ਜੀ ਮਾਘ ਮਹੀਨੇ ਦੀ ਪਹਿਲੀ ਤਰੀਕ ਨੂੰ ਮਨਾਈ ਜਾਂਦੀ ਹੈ ਤੇ ਤੀਜ ਹੈ ਜੀ ਇਹ ਸਾਉਣ ਦੇ ਤੀਸਰੇ ਦਿਨ ਮਨਾਈ ਜਾਂਦੀ ਹੈ। ਉਸ ਤੋਂ ਬਾਅਦ ਹੈ ਜੀ, Which Gurdwara Sahib is established at the martyr place of Guru Arjan Dev Ji? ਜਿੱਥੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਸੀ ਜੀ, ਉੱਥੇ ਕਿਹੜੇ ਗੁਰਦੁਆਰਾ ਸਾਹਿਬ ਸਥਾਪਿਤ ਨੇ? ਇਹਦੀ ਸਹੀ ਆਪਸ਼ਨ ਹੈ ਜੀ ਗੁਰਦੁਆਰਾ ਡੇਰਾ ਸਾਹਿਬ, ਜਿਹੜੇ ਕਿ ਲਾਹੌਰ ਦੇ ਵਿੱਚ ਨੇ। ਗੁਰੂ ਅਰਜਨ ਦੇਵ ਜੀ ਨੂੰ ਜੀ ਜਹਾਂਗੀਰ ਦੁਆਰਾ ਸ਼ਹੀਦ ਕਰ ਦਿੱਤਾ ਗਿਆ ਸੀ ਰਾਵੀ ਨਦੀ ਕਿਨਾਰੇ ਤੇ ਜਿਹੜਾ ਗੁਰਦੁਆਰਾ ਡੇਰਾ ਸਾਹਿਬ ਹੈ, ਇਹਨਾਂ ਦੀ ਸਥਾਪਨਾ ਜਾਂ ਇਸ ਸਥਾਨ ਦਾ ਨਿਰਮਾਣ ਛੇਵੇਂ ਗੁਰੂ ਸਾਹਿਬ ਨੇ ਕਰਵਾਇਆ ਸੀ, ਗੁਰੂ ਹਰਗੋਬਿੰਦ ਜੀ ਨੇ। 16th question ਹੈ ਜੀ, Who was the first Punjabi novelist to receive Jnanpith Award? Jnanpith Award ਹੈ ਜੀ, ਜਿਹਨੂੰ ਗਿਆਨਪੀਠ ਅਵਾਰਡ ਵੀ ਕਿਹਾ ਜਾਂਦਾ ਹੈ, ਇਹ ਪਹਿਲੀ ਵਾਰ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ ਸੀ ਜੀ 1982 ਦੇ ਵਿੱਚ। ਇਹਨਾਂ ਦੀ ਰਚਨਾ ਸੀ ਜੀ ਕਾਗਜ਼ ਤੇ ਕੈਨਵਸ। ਜੇ ਗੁਰਦਿਆਲ ਸਿੰਘ ਦੀ ਗੱਲ ਕਰੀ ਜਾਂਦੀ ਹੈ ਜੀ, ਇਹ ਦੂਸਰੇ ਨੰਬਰ ਦੇ ਪਰਸਨ ਸੀ ਜਿਨ੍ਹਾਂ ਨੂੰ ਕੀ ਮਿਲਿਆ ਸੀ? ਜਨਨਪੀਠ ਅਵਾਰਡ ਮਿਲਿਆ ਸੀ 1999 ਦੇ ਵਿੱਚ। ਨੈਕਸਟ ਹੈ ਜੀ, Which city is famous for sport goods manufacturing in Punjab? ਖੇਡਾਂ ਦਾ ਸਮਾਨ ਹੈ ਜੀ ਪੰਜਾਬ 'ਚ ਸਭ ਤੋਂ ਵੱਧ ਕਿੱਥੇ ਬਣਦਾ ਆ? ਜਲੰਧਰ ਦੇ ਵਿੱਚ ਬਣਦਾ ਹੈ ਜੀ। ਨੈਕਸਟ ਹੈ ਜੀ, When was the Punjabi University established in Patiala? ਪਟਿਆਲੇ ਦੀ ਪੰਜਾਬੀ ਯੂਨੀਵਰਸਿਟੀ ਹੈ ਜੀ, ਇਹਦੀ ਸਥਾਪਨਾ ਹੋਈ ਸੀ 1962 ਦੇ ਵਿੱਚ। ਸਹੀ ਆਪਸ਼ਨ ਹੈ ਜੀ 1962, 30 ਅਪ੍ਰੈਲ 1962। ਨੈਕਸਟ ਹੈ ਜੀ, Which Sikh Guru compiled the Adi Granth? ਆਦਿ ਗ੍ਰੰਥ ਹੈ ਜੀ, ਉਹਨਾਂ ਦੀ ਸੰਪਾਦਨਾ ਕਿਹੜੇ ਗੁਰੂ ਨੇ ਕੀਤੀ ਸੀ? ਤਾਂ ਆਨਸਰ ਹੈ ਜੀ ਗੁਰੂ ਅਰਜਨ ਦੇਵ ਜੀ ਨੇ ਤੇ ਇਹਨਾਂ ਦਾ ਲਿਖਤੀ ਕੰਮ ਹੈ ਜੀ ਭਾਈ ਗੁਰਦਾਸ ਜੀ ਨੇ ਕੀਤਾ ਸੀ ਰਾਮਸਰ ਸਰੋਵਰ ਦੇ ਕਿਨਾਰੇ ਤੇ। ਨੈਕਸਟ ਹੈ ਜੀ, Which city is known as the city of lakes? ਝੀਲਾਂ ਦਾ ਸ਼ਹਿਰ ਪੰਜਾਬ ਦੇ ਵਿੱਚ ਕਿਹਨੂੰ ਕਿਹਾ ਜਾਂਦਾ ਹੈ? ਤੇ ਇਹਦੀ ਸਹੀ ਆਪਸ਼ਨ ਹੈ ਜੀ ਬਠਿੰਡਾ।
Thanks for watching.